ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਕਤੂਬਰ ਮਹੀਨਾ ਚੜ੍ਹਦਿਆਂ ਹੀ ਇੱਕ ਪਾਸੇ ਤਾਂ ਸਰਦ ਰੁੱਤ ਦੀ ਆਮਦ ਦਾ, ਸਿਆਲਾਂ ਦੀ ਠੰਡਕ ਦਾ ਤੇ ਕਈ ਮਹੀਨਿਆਂ ਤੋਂ ਗਰਮੀ ਜਿਹੜੀ ਪੈ ਰਹੀ ਸੀ ਉਸ ਤੋਂ ਰਾਹਤ ਦਾ ਆਗਾਜ਼ ਹੁੰਦਾ ਹੈ, ਉਧਰ ਹੀ ਦੂਜੇ ਪਾਸੇ ਪਰਾਲੀ ਦਾ ਸੇਕ, ਬਲਦੇ ਭਾਂਬੜ, ਧੂਏ ਦੇ ਗੁਬਾਰ, ਦਿੱਲੀ ਪੰਜਾਬ ਦੀ ਆਪਸ ਦੀ ਦੂਸ਼ਣਬਾਜ਼ੀ, ਸਾਹ ਲੈਣ ਵਿੱਚ ਹੁੰਦੀ ਤਕਲੀਫ, ਇਹ ਤਕਲੀਫ ਜਿਹੜੀਆਂ ਨੇ ਸਾਡੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਉਹ ਵੀ ਪੇਸ਼ ਹੋ ਗੁਜ਼ਰਦੀਆਂ ਨੇ ਇਸੇ ਮਹੀਨੇ ਦੇ ਨਾਲ। ਸਤੰਬਰ ਪੰਦਰਾਂ ਤੋਂ ਚੌਵੀ ਸਤੰਬਰ ਤੱਕ ਝੋਨੇ ਦੀ ਵਡਾਈ ਦਾ ਸੀਜ਼ਨ ਹਜੇ ਸ਼ੁਰੂ ਵੀ ਨਹੀਂ ਹੋਇਆ ਹੈ, ਉਸ ਤੋਂ ਪਹਿਲਾਂ ਹੀ ਪਰਾਲੀ ਜਲਾਉਣ ਦੇ ਇਕਿਆਸੀ ਕੇਸ ਪੰਜਾਬ ਦੇ ਵਿੱਚ ਆ ਚੁੱਕੇ ਨੇ। ਪੰਜਾਬ ਰਿਪੋਰਟ ਕਰ ਚੁੱਕਿਆ ਕਿ ਇਕਿਆਸੀ ਕੇਸ ਅੱਗ ਲਾਉਣ ਦੇ, ਪਰਾਲੀ ਸਾੜਨ ਦੇ ਆ ਚੁੱਕੇ। ਪੰਜਾਬ ਸੁਪਰੀਮ ਕੋਰਟ ਜੋ ਹੈ ਇਹਨਾਂ ਮੁਸੀਬਤਾਂ ਨਾਲ ਜੋ ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਨਾਲ ਹੁੰਦੀਆਂ ਨੇ, ਹਵਾ ਦੀ ਪ੍ਰਦੂਸ਼ਣ ਹੁੰਦਾ ਹੈ, ਸਾਹ ਲੈਣ ਦੀ ਤਕਲੀਫ ਹੁੰਦੀ ਹੈ, ਵਿਜ਼ੀਬਿਲਟੀ ਘਟਦੀ ਹੈ ਧੂਏ ਦੇ ਨਾਲ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਉਹਦਾ ਪਹਿਲਾਂ ਹੀ ਉਹਦੇ ਨਾਲ ਨਿਪਟਣ ਦੀਆਂ ਤਿਆਰੀਆਂ ਦਾ ਜਾਇਜ਼ਾ ਲੈ ਰਹੀ ਹੈ। ਉਸ ਜਾਇਜ਼ਾ ਲੈਣ ਦੇ ਪ੍ਰੋਸੈਸ ਦੇ ਵਿੱਚ ਹੀ ਪੰਜਾਬ ਸਰਕਾਰ ਵੀ ਸਰਗਰਮੀ ਦਿਖਾ ਰਹੀ ਹੈ ਕਿ ਅਸੀਂ ਇਸ ਪ੍ਰੋਬਲਮ ਦੇ ਉੱਤੇ ਕਿਵੇਂ ਕੰਟਰੋਲ ਕਰਾਂਗੇ, ਕਿਵੇਂ ਅਸੀਂ ਇਸ ਨਾਲ ਨਜਿੱਠਾਂਗੇ। ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਅਸਲੇ ਦੇ ਲਾਇਸੈਂਸ ਰੋਕਣ ਦੀ ਵੀ ਘੋਸ਼ਣਾ ਹੋ ਚੁੱਕੀ ਹੈ ਕਿ ਅੱਗੇ ਤੋਂ ਰੀਨਿਊ ਨਹੀਂ ਹੋਣਗੇ, ਨਵੇਂ ਲਾਇਸੈਂਸ ਉਹਨਾਂ ਨੂੰ ਨਹੀਂ ਮਿਲਣਗੇ ਜਿਨ੍ਹਾਂ ਦੀ ਪਰਾਲੀ ਜਲਾਉਣ ਨਾਲ ਰੈੱਡ ਐਂਟਰੀ ਉਹਨਾਂ ਦੇ ਰਿਕਾਰਡ ਦੇ ਵਿੱਚ ਹੋ ਜਾਵੇਗੀ। ਇਸ ਦੇ ਨਾਲ ਨਾਲ ਹੋਰ ਕੀ ਤਿਆਰੀਆਂ ਨੇ, ਉਸ ਦੇ ਬਾਰੇ ਗੱਲ ਕਰਦੇ ਹਾਂ ਅੱਜ ਦੀ ਐਪੀਸੋਡ ਦੇ ਵਿੱਚ। ਜ਼ਮੀਨ ਉੱਪਰ ਕੀ ਕੀ ਤਿਆਰੀ ਹੈ? ਜੇ ਇਸ ਸਾਲ ਦੇ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਸੀ ਆਰ ਐਮ ਮਸ਼ੀਨਾਂ ਦੇ ਵੰਡਣ ਦਾ ਟੀਚਾ ਆਪਾਂ ਜੋੜ ਲੈਂਦੇ ਹਾਂ, ਜੋ ਕਿ ਵੀਹ ਹਜ਼ਾਰ ਮਸ਼ੀਨਾਂ ਦਾ ਹੈ, ਇਹ ਮਸ਼ੀਨਾਂ ਸੈਂਟਰ ਗਵਰਨਮੈਂਟ ਦੀ ਸਪਾਂਸਰਡ ਇੱਕ ਸਕੀਮ ਦੇ ਥਰੂ ਹੈ, ਜਿਹੜਾ subsidy ਦਿੱਤੀ ਜਾਂਦੀ ਹੈ ਉਹਦੇ ਨਾਲ ਵੰਡਣ ਦਾ, ਉਹਦੇ ਅਧੀਨ ਵੰਡੀਆਂ ਜਾਂਦੀਆਂ ਨੇ, ਪੰਜਾਬ ਸਰਕਾਰ ਵੰਡਦੀ ਹੈ। ਜੇ ਉਹ ਵੀਹ ਹਜ਼ਾਰ ਜੋ ਇਸ ਸਾਲ ਦਾ ਟੀਚਾ ਉਹ ਵੀ ਜੋੜ ਲਈਏ ਤਾਂ ਡੇਢ ਲੱਖ ਮਸ਼ੀਨ ਕੁੱਲ ਪੰਜਾਬ ਦੇ ਵਿੱਚ ਹੋ ਜਾਵੇਗੀ ਪਰਾਲੀ ਦੀ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ। ਇਹ ਸਕੀਮ ਜਦੋਂ ਤੋਂ ਸ਼ੁਰੂ ਹੋਈ ਹੈ, ਜਿੰਨੀਆਂ ਉਦੋਂ ਤੋਂ ਹੁਣ ਤੱਕ ਮਸ਼ੀਨਾਂ ਵੰਡੀਆਂ ਗਈਆਂ ਨੇ, ਉਹ ਸਾਰੀ ਗਿਣਤੀ ਕੁੱਲ ਮਿਲਾ ਕੇ ਡੇਢ ਲੱਖ ਮਸ਼ੀਨਾਂ ਦੀ ਹੋ ਜਾਵੇਗੀ। ਇਹ ਮਸ਼ੀਨਾਂ ਪੰਜਾਬ ਸਰਕਾਰ ਵੱਲੋਂ ਵੰਡੀਆਂ ਜਾਂਦੀਆਂ ਨੇ, ਕਿਸਾਨਾਂ ਨੂੰ ਇੰਡੀਵਿਜੂਅਲ ਤੌਰ ਤੇ ਵੀ ਵੰਡੀਆਂ ਜਾਂਦੀਆਂ ਨੇ, ਕਿਸਾਨਾਂ ਦੇ ਗਰੁੱਪਾਂ ਨੂੰ ਵੀ ਵੰਡੀਆਂ ਜਾਂਦੀਆਂ ਨੇ, ਕੋਆਪਰੇਟਿਵ ਸੁਸਾਇਟੀ ਨੂੰ ਵੀ ਵੰਡੀਆਂ ਜਾਂਦੀਆਂ ਨੇ। ਇਸ ਤਰੀਕੇ ਨਾਲ ਹਰ ਇੱਕ ਵਰਗ ਨੂੰ ਇਹ ਮਸ਼ੀਨਾਂ ਵੰਡਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਕਿ ਪਰਾਲੀ ਜਲਾਈ ਨਾ ਜਾ ਸਕੇ, ਪਰਾਲੀ ਦੇ ਨਾਲ ਨਜਿੱਠਿਆ ਜਾ ਸਕੇ। ਲੇਕਿਨ ਇਹ ਹੁਣ ਤੱਕ ਵੰਡੀਆਂ ਗਈਆਂ ਡੇਢ ਲੱਖ ਮਸ਼ੀਨਾਂ ਦੇ ਵਿੱਚੋਂ ਪੰਜਾਹ ਹਜ਼ਾਰ ਮਸ਼ੀਨਾਂ ਚਾਲੂ ਹਾਲਤ ਵਿੱਚ ਨਹੀਂ ਹਨ। ਇੱਕ ਤਿਹਾਈ ਮਸ਼ੀਨਾਂ ਜਿਹੜੀਆਂ ਨੇ, one third of the machines, ਉਹ ਆਪਰੇਸ਼ਨਲ ਨਹੀਂ ਹੈਗੀਆਂ, ਉਹ ਚਾਲੂ ਹਾਲਾਤ ਵਿੱਚ ਨਹੀਂ ਹੈਗੀਆਂ। ਹੈਵੀ ਵਰਤੋਂ ਜਿਹੜੀ ਆਪਾਂ ਉਹਨਾਂ ਦੀ ਕਾਰਨ ਕਹਿ ਸਕਦੇ ਹਾਂ, ਟੁੱਟ ਭੱਜ ਹੁੰਦੀ ਹੈ ਕਿਉਂਕਿ ਬਹੁਤ ਜ਼ਿਆਦਾ ਘੱਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ ਇਹਨਾਂ ਮਸ਼ੀਨਾਂ ਦੀ। ਤਕਨੀਕ ਦਾ ਨਵੀਨੀਕਰਨ ਵੀ ਹੈ, ਹੌਲੀ ਹੌਲੀ ਪੁਰਾਣੀ ਟੈਕਨੋਲੋਜੀ ਬਦਲ ਕੇ ਨਵੀਂ ਟੈਕਨੋਲੋਜੀ ਆ ਜਾਂਦੀ ਹੈ। ਇਹਨਾਂ ਸਾਰੇ ਕਾਰਨਾਂ ਦੇ ਕਰਕੇ ਬੇਕਾਰ ਹੋ ਚੁੱਕੀਆਂ ਨੇ ਮਸ਼ੀਨਾਂ ਇਹ ਜਾਂ ਆਬਸੋਲੀਟ ਹੋ ਚੁੱਕੀਆਂ ਨੇ, ਕੰਡਮ ਹੋ ਚੁੱਕੀਆਂ ਨੇ ਮਸ਼ੀਨਾਂ, ਹੁਣ ਵਰਤੀਆਂ ਨਹੀਂ ਜਾ ਸਕਦੀਆਂ। ਪੰਜਾਹ ਹਜ਼ਾਰ ਦੇ ਕਰੀਬ ਇਹਨਾਂ ਦੀ ਗਿਣਤੀ ਹੈ। ਲੇਕਿਨ ਜੇ ਮਾਹਿਰਾਂ ਦੀ ਮੰਨੀਏ ਤਾਂ ਮਾਹਿਰਾਂ ਦੇ ਮੁਤਾਬਿਕ ਇੱਕ ਲੱਖ ਮਸ਼ੀਨਾਂ ਵੀ ਬਹੁਤ ਨੇ, ਕੋਈ ਘੱਟ ਗਿਣਤੀ ਨਹੀਂ ਹੈ ਇੱਕ ਲੱਖ ਮਸ਼ੀਨਾਂ ਦੀ। ਜੇ ਆਪਾਂ ਇਹ ਪੰਜਾਹ ਹਜ਼ਾਰ ਵੀ ਬਾਹਰ ਕੱਢ ਦਈਏ ਜਿਹੜੀਆਂ ਕੰਡਮ ਨੇ, ਵਰਤੀਆਂ ਨਹੀਂ ਜਾ ਸਕਦੀਆਂ, ਤਾਂ ਵੀ ਇੱਕ ਲੱਖ ਮਸ਼ੀਨਾਂ ਬਹੁਤ ਨੇ ਪਰਾਲੀ ਦੀ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ। ਸਰਕਾਰ ਨੇ ਪੰਜ ਸੌ ਕਰੋੜ ਦਾ ਇੱਕ ਐਕਸ਼ਨ ਪਲਾਨ ਬਣਾਇਆ ਹੈ ਇਹਨਾਂ ਨੂੰ ਮਸ਼ੀਨਾਂ ਨੂੰ ਵੰਡਣ ਦੇ ਲਈ, ਕਿਸਾਨਾਂ ਨੂੰ ਸਮਝਾਉਣ ਦੇ ਲਈ, ਕੈਂਪ ਲਾਉਣ ਦੇ ਲਈ। ਅੱਡ ਅੱਡ ਜਗ੍ਹਾ ਦੇ ਉੱਤੇ ਕੈਂਪ ਲਾਏ ਜਾਏ ਨੇ ਜਿੱਥੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਂਦਾ, ਉਹਨਾਂ ਨੂੰ ਇਹ ਸਿਖਾਇਆ ਜਾਂਦਾ ਕਿ ਪਰਾਲੀ ਜਲਾਉਣ ਦੇ ਕੀ ਕੀ ਨੁਕਸਾਨ ਨੇ ਤੇ ਜੇ ਪਰਾਲੀ ਨਾ ਜਲਾਈ ਜਾਵੇ ਉਹਦੇ ਫਾਇਦੇ ਕਿਸਾਨਾਂ ਨੂੰ ਕੀ ਹੋ ਜਾਣਗੇ। ਇਹ ਸਮਝਾਉਣ ਲਈ ਵੀ ਕੈਂਪ ਲਾਏ ਜਾ ਰਹੇ ਨੇ। ਇੱਕ ਸੌ ਤਰੇਹਠ ਕਸਟਮਰ ਹਾਇਰਿੰਗ ਸੈਂਟਰ ਬਣਾਏ ਗਏ ਨੇ ਪੰਜਾਬ ਸਰਕਾਰ ਵੱਲੋਂ, ਜਿੱਥੇ ਇਹ ਕਿਸਾਨ ਜਿਹੜੇ ਨੇ ਫੋਨ ਕਰਕੇ, ਛੋਟੇ ਕਿਸਾਨ ਜਾਂ ਮਾਰਜਨਲ ਕਿਸਾਨ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਢਾਈ ਏਕੜ, ਤਿੰਨ ਏਕੜ, ਦੋ ਏਕੜ ਜ਼ਮੀਨ ਦੇ ਮਾਲਕ ਕਿਸਾਨ ਨੇ, ਜੋ ਇਹ ਮਸ਼ੀਨਾਂ ਨੂੰ ਖਰੀਦ ਨਹੀਂ ਸਕਦੇ, ਅਫੋਰਡ ਨਹੀਂ ਕਰ ਸਕਦੇ, ਉਹ ਇਹ ਮਸ਼ੀਨਾਂ ਨੂੰ ਹਾਸਲ ਕਰ ਸਕਦੇ ਨੇ। ਉਹ ਸਰਕਾਰ ਨੂੰ ਫੋਨ ਕਰਕੇ ਆਪਣੀ ਜ਼ਰੂਰਤ ਦੱਸ ਸਕਦੇ ਨੇ ਕਿ ਸਾਨੂੰ ਜ਼ਰੂਰਤ ਹੈ ਇਸ ਮਸ਼ੀਨ ਦੀ, ਅਸੀਂ ਪਰਾਲੀ ਜਲਾਉਣਾ ਨਹੀਂ ਚਾਹੁੰਦੇ, ਸਾੜਨਾ ਨਹੀਂ ਚਾਹੁੰਦੇ, ਤਾਂ ਸਰਕਾਰ ਉਹ ਮਸ਼ੀਨਾਂ ਉੱਥੇ ਭੇਜ ਕੇ ਉਹਨਾਂ ਦੀ ਮਦਦ ਕਰ ਸਕਦੀ ਹੈ। ਇਸ ਤਰ੍ਹਾਂ ਦੇ ਇੱਕ ਸੌ ਤਰੇਹਠ ਕਸਟਮਰ ਹਾਇਰਿੰਗ ਸੈਂਟਰ ਬਣਾਏ ਗਏ ਨੇ ਜਿੱਥੇ ਕਿਸਾਨ ਇਹਨਾਂ ਮਸ਼ੀਨਾਂ ਦੀ ਵਰਤੋਂ ਕਰ ਸਕਦੇ ਨੇ, ਇਹਨਾਂ ਤੱਕ ਉਹਨਾਂ ਦੀ ਪਹੁੰਚ ਹੋ ਸਕਦੀ ਹੈ। ਸਰਕਾਰੀ ਅੰਕੜਿਆਂ ਦੀ ਜੇ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਯੋਜਨਾ ਸ਼ੁਰੂ ਹੋਈ ਸੀ ਜੋ ਸੈਂਟਰ ਦੀ ਸਪਾਂਸਰਡ ਸੀ, ਪੰਜਾਬ ਸਰਕਾਰ ਨੂੰ ਵੰਡ ਰਹੀ ਹੈ। ਇਹਦੇ ਅੰਤਰਗਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਤਾਈ ਹਜ਼ਾਰ ਸੱਤ ਸੌ ਸੰਤਾਲੀ ਮਸ਼ੀਨਾਂ ਵੰਡੀਆਂ ਗਈਆਂ।
ਉੱਨੀ ਵੀਹ ਸਾਲ ਦੇ ਵਿੱਚ ਤੇਈ ਹਜ਼ਾਰ ਅਠਾਹਠ ਮਸ਼ੀਨਾਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ। ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਇਹਨਾਂ ਮਸ਼ੀਨਾਂ ਦੀ ਗਿਣਤੀ ਪੱਚੀ ਹਜ਼ਾਰ ਅੱਠ ਸੌ ਸਤਾਰਾਂ ਸੀ। ਇੱਕੀ ਬਾਈ ਦੇ ਆਉਂਦਿਆਂ ਇਹ ਘਟ ਕੇ ਸਤਾਰਾਂ ਹਜ਼ਾਰ ਸੱਤ ਸੌ ਛਿਆਨਵੇਂ ਹੋ ਗਈ। ਦੋ ਹਜ਼ਾਰ ਬਾਈ ਤੇਈ ਦੇ ਵਿੱਚ ਫੇਰ ਸਤਾਈ ਹਜ਼ਾਰ ਦੋ ਸੌ ਚੌਦਾਂ ਮਸ਼ੀਨਾਂ ਪੰਜਾਬ ਦੇ ਕਿਸਾਨਾਂ ਨੂੰ ਵੰਡੀਆਂ ਗਈਆਂ ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਪੰਦਰਾਂ ਮਸ਼ੀਨਾਂ ਇਹ ਵੰਡ ਦਿੱਤੀਆਂ ਗਈਆਂ। ਕੁੱਲ ਮਿਲਾ ਕੇ ਇੱਕ ਲੱਖ ਤੀਹ ਹਜ਼ਾਰ ਤੋਂ ਵੱਧ ਮਸ਼ੀਨਾਂ ਆਲਰੇਡੀ ਪਿਛਲੇ ਸਾਲ ਤੱਕ ਇਸ ਸਕੀਮ ਦੇ ਅੰਤਰਗਤ ਪੰਜਾਬ ਦੇ ਕਿਸਾਨਾਂ ਨੂੰ ਮੁਹੱਈਆ ਕਰਾ ਦਿੱਤੀਆਂ ਗਈਆਂ ਨੇ। ਇਸ ਸਾਲ ਵੀ ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਵੀਹ ਹਜ਼ਾਰ ਮਸ਼ੀਨਾਂ ਵੰਡਣ ਦਾ ਜਾਂ subsidy ਦੇ ਵਿੱਚ ਦੇਣ ਦਾ ਕਿਸਾਨਾਂ ਦਾ ਇਹ ਸਰਕਾਰ ਦਾ ਟੀਚਾ ਹੈ, ਲੇਕਿਨ ਹੁਣ ਤੱਕ ਕੁੱਲ ਛੇ ਹਜ਼ਾਰ ਮਸ਼ੀਨਾਂ ਹੀ ਵੰਡੀਆਂ ਗਈਆਂ ਨੇ। ਬਹੁਤ ਸਲੋ ਚੱਲ ਰਹੀ ਹੈ ਜਾਂ ਅੱਧ ਤੋਂ ਵੀ ਘੱਟ ਦਾ ਟੀਚਾ ਹਜੇ ਤੱਕ ਪੂਰਾ ਹੋਇਆ ਹੈ। ਸੀਜ਼ਨ ਸਿਰ ਤੇ ਹੈ, ਦੋ ਅਕਤੂਬਰ ਤੋਂ ਜਿਹੜੀ ਝੋਨੇ ਦੀ ਖਰੀਦ ਹੈ ਉਹ ਵੀ ਸ਼ੁਰੂ ਹੋ ਜਾਣੀ ਹੈ, ਲੇਕਿਨ ਹਜੇ ਅੱਧ ਤੋਂ ਵੀ ਘੱਟ ਮਸ਼ੀਨਾਂ ਹੀ ਵੰਡੀਆਂ ਗਈਆਂ ਨੇ। ਵੰਡੀਆਂ ਜਾਣ ਦਾ ਕੰਮ ਹੈ, ਮੁਫਤ ਨਹੀਂ ਵੰਡੀਆਂ ਜਾਂਦੀਆਂ ਦੋਸਤੋ, ਇਹਨਾਂ ਦੇ ਉੱਪਰ subsidy ਦਿੱਤੀ ਜਾਂਦੀ ਹੈ। subsidy ਕੀ ਹੈ ਕਿ ਇੰਡੀਵਿਜੂਅਲ ਕਿਸਾਨ ਜਿਹੜਾ ਹੈ, ਇਕਲੌਤਾ ਕਿਸਾਨ ਹੈ, ਜੇ ਉਹਨੇ ਆਪਣੇ ਵਾਸਤੇ ਲੈਣੀ ਹੋਵੇ ਪੰਜਾਹ ਪਰਸੈਂਟ subsidy ਦਿੱਤੀ ਜਾਂਦੀ ਹੈ। ਤੇ ਜੇ ਇਹੀ ਕੋਈ ਕਿਸਾਨਾਂ ਦਾ ਗਰੁੱਪ ਹੈ, ਕੋਈ ਉਹਨਾਂ ਦੀ ਯੂਨੀਅਨ ਬਣੀ ਹੋਈ ਹੈ ਜਿਹੜੀ ਇੱਥੇ ਸਾਰੇ ਕਿਸਾਨਾਂ ਵਾਸਤੇ ਇਹਨੂੰ ਇਕੱਠਾ ਹੋ ਕੇ ਰਲ ਕੇ ਲੈਣਾ ਚਾਹੁੰਦੀ ਹੈ ਤਾਂ ਅੱਸੀ ਪਰਸੈਂਟ ਦੀ subsidy ਹੈ। ਜੇ ਪੰਚਾਇਤ ਲੈਣਾ ਚਾਹੁੰਦੀ ਹੈ ਪਿੰਡ ਵਾਸਤੇ ਜਾਂ ਸੁਸਾਇਟੀਆਂ ਨੇ, ਐਗਰੀਕਲਚਰ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਹੋਈਆਂ ਨੇ, ਜੇ ਉਹ ਲੈਣੀਆਂ ਚਾਹੁੰਦੀਆਂ ਨੇ ਤਾਂ ਵੀ ਅੱਸੀ ਪਰਸੈਂਟ ਦੀ subsidy ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਇਹ ਮਸ਼ੀਨਾਂ ਖਰੀਦਣ ਦੇ ਲਈ। ਸਰਕਾਰ ਦੇ ਮੁਤਾਬਿਕ, ਸਰਕਾਰੀ ਅੰਕੜਿਆਂ ਮੁਤਾਬਿਕ ਸੱਤਰ ਹਜ਼ਾਰ ਨੌ ਸੌ ਚੁਰੰਜਾ ਮਸ਼ੀਨਾਂ ਪਿਛਲੇ ਸਾਲ ਤੱਕ ਇੰਡੀਵਿਜੂਅਲ ਕਿਸਾਨਾਂ ਨੂੰ ਦਿੱਤੀਆਂ ਗਈਆਂ ਨੇ ਜਿਨ੍ਹਾਂ ਦੇ ਹੇਠ subsidy ਦਿੱਤੀ ਗਈ ਹੈ। ਛਿਆਲੀ ਹਜ਼ਾਰ ਇੱਕ ਸੌ ਨੌ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਮਸ਼ੀਨਾਂ ਦਿੱਤੀਆਂ ਗਈਆਂ ਨੇ ਜਾਂ ਗਰੁੱਪਾਂ ਨੂੰ ਜਾਂ ਯੂਨੀਅਨਾਂ ਜਿਹੜੇ ਇਸ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ ਜਿਨ੍ਹਾਂ ਨੇ, ਇਹ ਤਿੰਨਾਂ ਨੂੰ ਮਿਲਾ ਕੇ ਛਿਆਲੀ ਹਜ਼ਾਰ ਇੱਕ ਸੌ ਨੌ ਮਸ਼ੀਨਾਂ ਦਿੱਤੀਆਂ ਗਈਆਂ ਨੇ। ਤੇਰਾਂ ਹਜ਼ਾਰ ਸੱਤ ਸੌ ਤਰਾਸੀ ਕੋਆਪਰੇਟਿਵ ਸੁਸਾਇਟੀਆਂ ਨੂੰ ਇਹ ਮਸ਼ੀਨਾਂ ਦਿੱਤੀਆਂ ਗਈਆਂ ਨੇ subsidy ਦੇ ਉੱਪਰ। ਇਹ ਜਿਹੜੀ ਗਿਣਤੀ ਹੈ, ਇਹ ਅੰਕੜੇ ਪੰਜਾਬ ਸਰਕਾਰ ਦੇ ਨੇ। ਹੁਣ ਤੱਕ ਦੋ ਹਜ਼ਾਰ ਅਠਾਰਾਂ ਤੋਂ ਪਿਛਲੇ ਸਾਲ ਤੱਕ ਇੰਨੀ ਗਿਣਤੀ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ, ਕਿਸਾਨਾਂ ਨੂੰ ਜਾਂ ਗਰੁੱਪਾਂ ਨੂੰ, ਪੰਚਾਇਤਾਂ ਨੂੰ ਇਹ ਮਸ਼ੀਨਾਂ ਵੰਡੀਆਂ ਗਈਆਂ ਜਿਨ੍ਹਾਂ ਉੱਪਰ subsidy ਦਿੱਤੀ ਗਈ। ਹੁਣ ਅੱਗ ਜਲਾਉਣ ਦੇ ਮਾਮਲੇ ਜਿਹੜੇ ਰਿਪੋਰਟ ਹੁੰਦੇ ਨੇ ਤੇ ਕਿੰਨਾ ਰਕਬਾ ਜਿਹਦੇ ਅੰਦਰ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਉਹਦਾ ਹਾਲਾਤ ਕੀ ਨੇ, ਉਹਦੇ ਅੰਕੜੇ ਕੀ ਨੇ, ਉਹ ਵੀ ਆਪਾਂ ਨਜ਼ਰ ਮਾਰਦੇ ਹਾਂ ਇਹਨਾਂ ਦੇ ਉੱਤੇ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਹ ਹਜ਼ਾਰ ਪੰਜ ਸੌ ਨੱਬੇ ਕੇਸ ਰਿਪੋਰਟ ਹੋਏ ਸੀ ਅੱਗ ਲਾਉਣ ਦੇ, ਅੱਗ ਲਾ ਕੇ ਪਰਾਲੀ ਨੂੰ ਸਾੜਨ ਦੇ। ਉੱਨੀ ਵਿੱਚ ਪਚਵੰਜਾ ਹਜ਼ਾਰ ਦੋ ਸੌ ਦਸ ਕੇਸ ਸੀਗੇ। ਦੋ ਹਜ਼ਾਰ ਵੀਹ ਦੇ ਵਿੱਚ ਇਹ ਇੱਕਦਮ ਵੱਧ ਕੇ ਛਿਹੱਤਰ ਹਜ਼ਾਰ ਨੌ ਸੌ ਉਨੱਤੀ ਕੇਸ ਹੋ ਗਏ ਅੱਗ ਲਾ ਕੇ ਪਰਾਲੀ ਨੂੰ ਸਾੜਨ ਦੇ। ਦੋ ਹਜ਼ਾਰ ਇੱਕੀ ਵਿੱਚ ਵੀ ਇਕਹੱਤਰ ਹਜ਼ਾਰ ਇੱਕ ਸੌ ਉਨਾਹਠ ਕੇਸ ਰਿਪੋਰਟ ਕੀਤੇ ਗਏ ਪਰਾਲੀ ਨੂੰ ਸਾੜ ਕੇ, ਅੱਗ ਲਾ ਕੇ ਸਾੜਨ ਦੇ। ਦੋ ਹਜ਼ਾਰ ਬਾਈ ਵਿੱਚ ਇਹ ਘਟ ਕੇ ਉਣੰਜਾ ਹਜ਼ਾਰ ਨੌ ਸੌ ਬਾਈ ਹੋ ਗਏ। ਜਦੋਂ ਨਵੀਂ ਸਰਕਾਰ ਆਈ ਹੈ, ਇੱਕਦਮ ਘਟੇ ਇਹ ਕੇਸ, ਉਣੰਜਾ ਹਜ਼ਾਰ ਨੌ ਸੌ ਬਾਈ ਹੋਏ। ਦੋ ਹਜ਼ਾਰ ਤੇਈ ਦੇ ਵਿੱਚ ਫੇਰ ਇਹ ਜਿਹੜੇ ਨੇ ਛੱਤੀ ਹਜ਼ਾਰ ਛੇ ਸੌ ਉਨੱਤੀ ਕੇਸ ਰਿਪੋਰਟ ਕੀਤੇ ਗਏ, ਹੋਰ ਘਟ ਗਏ। ਹੁਣ ਜੇ ਇਹ ਅੰਕੜਿਆਂ ਨੂੰ ਦੇਖਦੇ ਹਾਂ ਤਾਂ ਇਹ ਅੰਕੜੇ ਦੇਖ ਕੇ ਲੱਗਦਾ ਹੈ ਕਿ ਨਵੀਂ ਸਰਕਾਰ ਦੀ ਪਿੱਠ ਥਪਥਪਾਉਣੀ ਚਾਹੀਦੀ ਹੈ ਕਿ ਉਹਨਾਂ ਨੇ ਇਸ ਅੱਗ ਲਾਉਣ ਦੀ, ਪਰਾਲੀ ਨੂੰ ਸਾੜਨ ਦੀ ਜਿਹੜੀ ਐਡੀ ਵੱਡੀ ਪ੍ਰੋਬਲਮ ਹੈ, ਜੋ ਕਿ ਦਿੱਲੀ ਤੱਕ ਮਾਰ ਕਰਦੀ ਹੈ, ਇੰਨੇ ਨੁਕਸਾਨ ਹੁੰਦੇ ਨੇ, ਉਸ ਦੇ ਉੱਤੇ ਕਾਬੂ ਪਾ ਲਿਆ ਉਹਨੇ। ਲੇਕਿਨ ਜੇ ਕਾਬੂ ਪਾ ਲਿਆ ਗਿਆ ਹੈ ਤੇ ਫਿਰ ਇਸ ਅੱਗ ਦਾ ਸੇਕ ਕਿਉਂ ਨਹੀਂ ਘਟਿਆ ਹੈ? ਫੇਰ ਕਿਉਂ ਹਰ ਸਾਲ ਦੀ ਤਰ੍ਹਾਂ ਬਾਈ ਤੇਈ ਦੇ ਵਿੱਚ ਵੀ, ਪਿਛਲੇ ਸਾਲ ਵੀ ਪ੍ਰਦੂਸ਼ਣ ਓਨਾ ਹੀ ਰਿਹਾ ਜਾਂ ਉਸ ਤੋਂ ਵਧਿਆ ਹੈ? ਫੇਰ ਵੀ ਕਿਉਂ ਸੁਪਰੀਮ ਕੋਰਟ ਨੂੰ ਇਹਦੇ ਵਿੱਚ ਦਖਲ ਦੇਣਾ ਪੈ ਰਿਹਾ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਬਾਰ-ਬਾਰ ਇਹਦੇ ਵਿੱਚ ਆਉਣਾ ਪੈ ਰਿਹਾ ਹੈ? ਕਿਉਂ ਹੋ ਰਿਹਾ ਹੈ ਇਸ ਤਰ੍ਹਾਂ ਦਾ? ਜੇ ਕੇਸ ਜਿਹੜੇ ਨੇ ਅੱਗ ਲਾਉਣ ਦੇ ਪਰਾਲੀ ਨੂੰ ਉਹ ਇੰਨੇ ਘਟ ਗਏ ਹਨ, ਸੱਤਰ ਅੱਸੀ ਹਜ਼ਾਰ ਤੋਂ ਛੱਤੀ ਹਜ਼ਾਰ, ਪੈਂਤੀ ਹਜ਼ਾਰ, ਪੰਜਾਹ ਪਰਸੈਂਟ ਜਿਹੜਾ ਹੈ ਉਹਨਾਂ ਦੇ ਵਿੱਚ ਘਾਟਾ ਹੋਇਆ ਹੈ, ਫਿਰ ਸਥਿਤੀ ਉਵੇਂ ਦੀ ਉਵੇਂ ਕਿਉਂ ਬਣੀ ਹੋਈ ਹੈ? ਜੇ ਇਸ ਨੂੰ ਸਮਝਣ ਲਈ ਆਪਾਂ ਰਕਬੇ ਦੇ ਉੱਪਰ, ਕਿੰਨਾ ਰਕਬਾ ਹੈ ਜਿਹਦੇ ਉੱਤੇ ਪਰਾਲੀ ਸਾੜੀ ਗਈ, ਉਹਦੇ ਉੱਪਰ ਨਜ਼ਰ ਮਾਰਦੇ ਹਾਂ ਤਾਂ ਸਥਿਤੀ ਜਿਹੜੀ ਹੈ ਉਹ ਥੋੜ੍ਹੀ ਸਾਫ਼ ਹੋ ਜਾਂਦੀ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਤਾਰਾਂ ਪੁਆਇੰਟ ਇਕਿਆਸੀ ਲੱਖ ਏਕੜ ਨੂੰ ਅੱਗ ਲਾਈ ਗਈ ਸੀ ਪਰਾਲੀ ਨੂੰ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਅਠਾਰਾਂ ਪੁਆਇੰਟ ਚੁਰੰਜਾ ਲੱਖ ਏਕੜ ਹੋ ਗਈ। ਦੋ ਹਜ਼ਾਰ ਵੀਹ ਦੇ ਵਿੱਚ ਇਹ ਫੇਰ ਸਾਢੇ ਸਤਾਰਾਂ, ਸਤਾਰਾਂ ਪੁਆਇੰਟ ਪਚਵੰਜਾ ਲੱਖ ਏਕੜ ਸੀਗੀ। ਦੋ ਹਜ਼ਾਰ ਇੱਕੀ ਦੇ ਵਿੱਚ ਅਠਾਰਾਂ ਪੁਆਇੰਟ ਚੌਂਹਠ ਲੱਖ ਏਕੜ ਸੀ। ਦੋ ਹਜ਼ਾਰ ਬਾਈ ਦੇ ਵਿੱਚ ਘਟ ਕੇ ਇਹ ਪੰਦਰਾਂ ਪੁਆਇੰਟ ਤਰਤਾਲੀ ਲੱਖ ਏਕੜ ਤੇ ਰਕਬਾ ਆ ਗਿਆ ਸੀ ਕਿ ਇੰਨੇ ਰਕਬੇ ਦੇ ਵਿੱਚ ਪਰਾਲੀ ਨੂੰ ਅੱਗ ਲਾਈ ਗਈ ਸੀ। ਲੇਕਿਨ ਜੇ ਦੋ ਹਜ਼ਾਰ ਤੇਈ ਦੇ ਅੰਕੜੇ ਦੀ ਗੱਲ ਕਰਦੇ ਹਾਂ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਇਹੀ ਰਕਬਾ ਵੱਧ ਕੇ ਉੱਨੀ ਲੱਖ ਏਕੜ ਹੋ ਗਿਆ। ਉੱਨੀ ਲੱਖ ਏਕੜ ਰਕਬੇ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲਾ ਕੇ ਫੂਕਿਆ ਗਿਆ। ਮਸ਼ੀਨਾਂ ਵੀ ਵਧੀਆਂ, ਆਪਾਂ ਉਹ ਅੰਕੜੇ ਵੀ ਦੇਖੇ ਨੇ, ਕੇਸ ਵੀ ਘਟੇ, ਫੇਰ ਵੀ ਜਿਹੜਾ ਰਕਬਾ ਹੈ ਉਹ ਅੱਗ ਲਾਉਣ ਦਾ ਉਹਦੇ ਵਿੱਚ ਵਾਧਾ ਹੋਇਆ, ਬਹੁਤ ਜ਼ਿਆਦਾ ਵਾਧਾ ਹੋਇਆ। ਅਜਿਹਾ ਕਿਉਂ ਹੋਇਆ? ਕੀ ਇਹ ਜਾਣ ਬੁੱਝ ਕੇ ਕਿਸਾਨਾਂ ਨੇ ਕੀਤਾ ਜਾਂ ਕਿਸਾਨਾਂ ਦੀ ਕੋਈ ਇਸ ਤਰ੍ਹਾਂ ਦੀ ਮਜ਼ਬੂਰੀ ਸੀ ਜਿਹਦੇ ਤਹਿਤ ਅੱਗ ਲਾਈ ਗਈ, ਜੋ ਕਿ ਸਾਨੂੰ ਹਮੇਸ਼ਾ ਸੁਣਨ ਨੂੰ ਮਿਲਦਾ ਹੈ ਕਿ ਕਿਸਾਨ ਅੱਗ ਲਾਉਣਾ ਨਹੀਂ ਚਾਹੁੰਦੇ, ਉਹਨਾਂ ਦੀ ਮਜ਼ਬੂਰੀ ਹੈ ਤਾਂ ਅੱਗ ਲਾਉਂਦੇ ਨੇ। ਪਰ ਇਹ ਮਜ਼ਬੂਰੀ ਪਿਛਲੇ ਸਾਲ 'ਚ ਕਿਉਂ ਇੰਨੀ ਜ਼ਿਆਦਾ ਵਧੀ, ਉਹਦੇ ਕਾਰਨ ਕੀ ਨੇ, ਉਹ ਵੀ ਸਾਡੀ ਸਮਝ ਤੋਂ ਬਾਹਰ ਹੈ। ਲੇਕਿਨ ਇਹ ਹੋਇਆ, ਕੇਸਾਂ ਦੀ ਗਿਣਤੀ ਘਟੀ ਲੇਕਿਨ ਰਕਬਾ ਬਹੁਤ ਜ਼ਿਆਦਾ ਵੱਧ ਗਿਆ ਤੇ ਪ੍ਰਦੂਸ਼ਣ ਉਸ ਤੋਂ ਪਹਿਲਾਂ ਨਾਲੋਂ ਜ਼ਿਆਦਾ ਵਧਿਆ। ਹੁਣ ਆਪਾਂ ਮਸ਼ੀਨਾਂ ਦੀ ਜੋ ਗੱਲ ਕਰ ਰਹੇ ਸੀ ਕਿ ਪੰਜਾਹ ਹਜ਼ਾਰ ਦੇ ਕਰੀਬ ਉਹ ਕਿਉਂ ਨਹੀਂ ਵਰਤੀਆਂ ਜਾ ਸਕਦੀਆਂ, ਨਵੀਂ ਤਕਨੀਕ ਹੈ, ਉਹਦਾ ਕੀ ਅਸਰ ਹੈ, ਕੀ ਪਹਿਲੂ ਹੈ, ਕੀ ਨਵੀਂ ਤਕਨੀਕ ਜਿਹੜੀ ਹੈ ਉਹਦਾ ਰੋਲ ਕੀ ਪਲੇ ਕਰਦੀ ਹੈ, ਉਹਦੇ ਬਾਰੇ ਗੱਲ ਕਰਦੇ ਹਾਂ। ਤਾਂ ਪਹਿਲਾਂ ਜੇ ਤੁਹਾਨੂੰ ਯਾਦ ਹੋਵੇ, ਪਹਿਲੇ ਚਰਨ ਦੇ ਵਿੱਚ ਹੈਪੀ ਸੀਡਰ ਉਹ ਵੰਡੇ ਗਏ ਸੀ। ਉਹ ਹੈਪੀ ਸੀਡਰ ਜਿਹੜੇ ਨੇ ਹੁਣ ਉਹ ਕੰਡਮ ਹੋ ਗਏ ਨੇ, ਹੁਣ ਉਹ ਵਰਤੋਂ ਦੇ ਵਿੱਚ ਨਹੀਂ ਆ ਰਹੇ ਕਿਉਂਕਿ ਤਕਨੀਕ ਜਿਹੜੀ ਆ ਬਦਲ ਗਈ। ਇਹਨਾਂ ਦੀ ਥਾਂ ਸੁਪਰ ਸੀਡਰਾਂ ਨੇ ਲੈ ਲਈ ਸੀਗੀ। ਹੈਪੀ ਸੀਡਰਾਂ ਤੋਂ ਬਾਅਦ ਸੁਪਰ ਸੀਡਰ ਆਏ। ਸੁਪਰ ਸੀਡਰ ਜਿਹੜੇ ਸੀ ਉਹਨਾਂ ਦੀ ਤਕਨੀਕ ਇਹ ਸੀ ਕਿ ਉਹ ਪਰਾਲੀ ਨੂੰ ਪੱਟ ਕੇ, ਕੱਟ ਕੇ, ਕਣਕ ਬੀਜ ਕੇ ਉਹਦੇ ਉੱਪਰ ਪਰਾਲੀ ਨੂੰ ਵਿਛਾ ਦਿੰਦੇ ਸੀ। ਇੱਕੋ ਝਟਕੇ, ਇੱਕੋ ਸਟ੍ਰੋਕ ਦੇ ਵਿੱਚ ਇਹ ਕੰਮ ਕਰ ਦਿੰਦੇ ਸੀਗੇ। ਇਹ ਇਹਨਾਂ ਦੀ ਤਕਨੀਕ ਦੀ ਆਪਾਂ ਕਹਿ ਦਿੰਦੇ ਹਾਂ ਕਿ ਐਡਵਾਂਸਮੈਂਟ ਹੋਈ ਸੀਗੀ। ਇਹ ਹੈਪੀ ਸੀਡਰਾਂ ਨੂੰ ਖਤਮ ਕਰਕੇ ਸੁਪਰ ਸੀਡਰ ਸੀ ਇਹ ਆਏ। ਇਸ ਤੋਂ ਬਾਅਦ ਸਮਾਰਟ ਸੀਡਰਾਂ ਨੇ ਇਹਨਾਂ ਦੀ ਜਗ੍ਹਾ ਲੈ ਲਈ। ਸਮਾਰਟ ਸੀਡਰ ਦੀ ਉਹ ਜਿਹੜੇ ਕਣਕ ਨੂੰ ਬੀਜ ਕੇ ਉਹਦੀ ਅੱਧੀ ਪਰਾਲੀ ਨੂੰ ਮਲਚਿੰਗ ਟੈਕਨੀਕ ਜਿਹੜਾ ਕਿਹਾ ਜਾਂਦਾ, ਉਹਦੇ ਉੱਪਰ ਜਿਵੇਂ ਗਿੱਲਾ ਘਾਹ ਵਿਛਾਇਆ ਜਾਂਦਾ ਇਸ ਤਰੀਕੇ ਨਾਲ ਵਿਛਾ ਦਿੰਦੇ ਸੀ। ਜਿਵੇਂ ਪਤਵਾਰ ਦੀ ਆਪਾਂ ਗੱਲ ਕਰਦੇ ਹਾਂ, ਉਸ ਦੀ ਤਰੀਕੇ ਨਾਲ ਵਿਛਾ ਕੇ ਇਹਦਾ ਪ੍ਰਚਲਨ ਹੋਰ ਵੱਧ ਗਿਆ ਕਿਉਂਕਿ ਇਹਦੇ ਨਾਲ ਕਣਕ ਨੂੰ ਬੜਾ ਫਾਇਦਾ ਹੁੰਦਾ ਹੈ। ਸੋ ਸੁਪਰ ਸੀਡਰਾਂ ਦੀ ਜਗ੍ਹਾ ਸਮਾਰਟ ਸੀਡਰਾਂ ਦੀ ਜਿਹੜੀ ਉਹਦੇ ਨਾਲ ਕਣਕ ਦੀ ਬਿਜਾਈ ਹੋਣ ਲੱਗੀ। ਇੰਨਾ ਬਿਹਤਰ ਤਕਨੀਕਾਂ ਨਾਲ ਇਹਨਾਂ ਦੀ ਐਫੀਸ਼ੀਐਂਸੀ ਵੱਧ ਗਈ। ਇਸ ਕਰਕੇ ਪੁਰਾਣੀਆਂ ਮਸ਼ੀਨਾਂ ਆਬਸੋਲੀਟ ਹੁੰਦੀਆਂ ਗਈਆਂ, ਉਹ ਹੁਣ ਉਹਨਾਂ ਦੀ ਜਗ੍ਹਾ ਕੋਈ ਹੈ ਨਹੀਂ ਅੱਜ ਦੇ ਸਿਸਟਮ ਦੇ ਵਿੱਚ। ਅੱਜ ਇਹ ਤਕਨੀਕ ਦੀਆਂ ਮਸ਼ੀਨਾਂ ਚੱਲਦੀਆਂ। ਇਸ ਸਾਲ ਕਿੰਨੀ ਪਰਾਲੀ ਹੋਣ ਦੀ ਉਮੀਦ ਹੈ? ਵੀਹ ਮਿਲੀਅਨ ਟਨ ਪਰਾਲੀ ਇਸ ਵਾਰ ਉਮੀਦ ਹੈ ਕਿ ਪੰਜਾਬ ਦੇ ਵਿੱਚ ਜਨਰੇਟ ਹੋਏਗੀ, ਝੋਨੇ ਤੋਂ ਇੰਨੀ ਪਰਾਲੀ ਬਚੇਗੀ। ਇਸ ਵਿੱਚੋਂ ਬਾਰਾਂ ਪੁਆਇੰਟ ਸੱਤਰ ਮਿਲੀਅਨ ਟਨ ਨੂੰ ਜੋ ਪੰਜਾਬ ਸਰਕਾਰ ਦਾ ਟੀਚਾ ਹੈ ਉਹ ਹੈ ਕਿ ਇਨ ਸਿਚੂ ਤਰੀਕੇ ਦੇ ਨਾਲ, ਮਤਲਬ ਉੱਥੇ ਹੀ ਜ਼ਮੀਨ ਦੇ ਵਿੱਚ ਹੀ ਦੱਬ ਕੇ ਉਸ ਨੂੰ ਨਜਿੱਠਣ ਦਾ, ਉਹਦੇ ਨਾਲ ਨਿਪਟਾਉਣ ਦਾ ਟੀਚਾ ਹੈ। ਮਤਲਬ ਇਸ ਨੂੰ ਧਰਤੀ ਦੇ ਵਿੱਚ ਹੀ ਮਿਲਾ ਦਿੱਤਾ ਜਾਵੇਗਾ, ਇਹਨੂੰ ਕਿਤੇ ਹੋਰ ਬਾਹਰ ਨਹੀਂ ਵਰਤਿਆ ਜਾਏਗਾ। ਇਨ ਸਿਚੁਏਸ਼ਨ ਇਸ ਨੂੰ ਨਜਿੱਠਣ ਦਾ ਟੀਚਾ ਹੈ। ਛੇ ਮਿਲੀਅਨ ਜਿਹੜੀ ਹੈ ਉਹਨੂੰ ਐਕਸ ਸਿਚੁਏਸ਼ਨ, ਮਤਲਬ ਕਿ ਉਹਨੂੰ ਪਾਵਰ ਬਣਾਉਣ ਵਾਲੀਆਂ, ਉਹ ਗੈਸ ਬਣਾਉਣ ਵਾਲੀਆਂ ਜਾਂ ਬੋਇਲਰਾਂ ਦੇ ਵਿੱਚ ਵਰਤਣ ਲਈ ਪਰਾਲੀ ਨੂੰ ਇਹ ਕੰਪਨੀਆਂ ਉਹ ਇਕੱਠਾ ਕਰਕੇ ਕਿਸਾਨਾਂ ਤੋਂ ਲੈ ਜਾਣਗੀਆਂ। ਛੇ ਮਿਲੀਅਨ ਡਾਲਰ ਮਿਲੀਅਨ ਟਨ ਜਿਹੜੀ ਹੈ ਉਸ ਤਰੀਕੇ ਨਾਲ ਉਹਦੀ ਖਪਤ ਹੋਏਗੀ, ਜਿਹਦੇ ਨਾਲ ਬਿਜਲੀ ਬਣਾਈ ਜਾਏਗੀ, ਗੈਸ ਬਣਾਈ ਜਾਏਗੀ ਜਾਂ ਬੋਇਲਰ ਦੇ ਵਿੱਚੋਂ ਵਰਤੀ ਜਾਏਗੀ। ਹੁਣ ਜਿਹੜਾ ਖਰਚਾ ਹੈ ਉਹ ਇਨ ਸਿਚੁਏਸ਼ਨ ਜਿਹੜੀ ਹੈ ਜ਼ਮੀਨ ਦੇ ਵਿੱਚ ਪਰਾਲੀ ਨੂੰ ਮਿਲਾਉਣ ਦਾ ਉਹ ਬਹੁਤ ਜ਼ਿਆਦਾ ਆਉਂਦਾ, ਉਸ ਤੇ ਹੀ ਜ਼ਿਆਦਾ ਖਰਚਾ ਹੁੰਦਾ ਹੈ। ਬਾਈ ਸੌ ਤੋਂ ਪੱਚੀ ਰੁਪਏ ਏਕੜ ਇਹਦਾ ਖਰਚਾ ਆਉਂਦਾ ਹੈ। ਖਰਚਾ ਵੀ ਕਿਸ ਕਰਕੇ ਆਉਂਦਾ ਕਿ ਮਸ਼ੀਨਾਂ ਭਾਰੀ ਨੇ, ਉਹਨੂੰ ਚਲਾਉਣ ਲਈ ਵੱਡੇ ਟਰੈਕਟਰ ਚਾਹੀਦੇ ਨੇ, ਇਸ ਕਰਕੇ ਇਹ ਖਰਚਾ ਆਉਂਦਾ ਹੈ।
ਇਸੇ ਕਰਕੇ ਕਿਸਾਨ ਜਿਹੜੇ ਨੇ ਉਹ ਇਹਨਾਂ ਮਸ਼ੀਨਾਂ ਨੂੰ ਵਰਤਣ ਤੋਂ ਚੱਲਦੇ ਨੇ ਕਿ ਉਹ ਸਾਨੂੰ ਐਕਸਟਰਾ ਖਰਚਾ ਕਿਉਂ ਕਰਨਾ ਪਵੇ, ਸਾਨੂੰ ਸਰਕਾਰ ਇਹ ਖਰਚੇ ਦੀ ਭਰਪਾਈ ਕਰੇ ਤਾਂ ਹੀ ਅਸੀਂ ਇਹ ਤਕਨੀਕ ਵਰਤਾਂਗੇ। ਲੇਕਿਨ ਜਿਹੜਾ ਐਕਸ ਸਿਚੁਏਸ਼ਨ ਹੈ, ਉਹਦੇ ਵਿੱਚ ਕੋਈ ਖਰਚਾ ਨਹੀਂ ਆਉਂਦਾ। ਉਹ ਤਾਂ ਕੰਪਨੀਆਂ ਨੇ, ਉਹ ਆ ਕੇ ਪਰਾਲੀ ਤੁਹਾਤੋਂ ਖੁਦ ਲੈ ਜਾਂਦੀਆਂ ਨੇ। ਇੱਥੋਂ ਤੱਕ ਕਿ ਉਹਦੀ ਸਾਂਭ ਸੰਭਾਈ, ਉਹਦਾ ਜੋ ਹੈ ਉਹਨੂੰ ਭਰੀਆਂ ਬੰਨ੍ਹਣ ਤੋਂ ਸਭ ਕੁਝ ਜੋ ਹੈ ਉਹ ਕੰਪਨੀਆਂ ਹੀ ਕਰਦੀਆਂ ਨੇ। ਤੁਹਾਨੂੰ ਤੁਹਾਡਾ ਖੇਤ ਖਾਲੀ ਕਰਕੇ ਲੈ ਜਾਂਦੀਆਂ ਨੇ ਤੇ ਕਈ ਥਾਂ ਤੇ ਤਾਂ ਤੁਹਾਨੂੰ ਪਰਾਲੀ ਦੇ ਪੈਸੇ ਵੀ ਨਾਲ ਦੀ ਨਾਲ ਦੇ ਦਿੰਦੇ ਨੇ, ਤੁਹਾਡਾ ਖੇਤ ਵੀ ਸਾਫ਼ ਕਰ ਜਾਂਦੇ ਨੇ, ਪਰਾਲੀ ਦੇ ਪੈਸੇ ਵੀ ਦੇ ਜਾਂਦੇ ਨੇ। ਇਸ ਤਰ੍ਹਾਂ ਦੀ ਸੁਵਿਧਾ ਵੀ ਹੈ, ਲੇਕਿਨ ਉਹ ਇੰਨੀ ਜ਼ਿਆਦਾ ਮੈਜੋਰਿਟੀ ਦੇ ਵਿੱਚ ਕਿਸਾਨਾਂ ਦਾ ਉਹ ਹੱਲ ਨਹੀਂ ਕਰ ਸਕਦੇ। ਦਾ ਟੀਚਾ ਛੇ ਮਿਲੀਅਨ ਟਨ ਤੱਕ ਹੀ ਰੱਖਿਆ ਗਿਆ ਹੈ। ਬਾਕੀ ਬਾਰਾਂ ਪੁਆਇੰਟ ਸੱਤਰ ਮਿਲੀਅਨ ਟਨ ਉਹ ਖਪਾਉਣ ਦਾ ਧਰਤੀ ਦੇ ਵਿੱਚ ਹੀ ਪਰਾਲੀ ਨੂੰ ਟੀਚਾ ਰੱਖਿਆ ਗਿਆ ਹੈ। ਹੁਣ ਜਗਦੀਸ਼ ਸਿੰਘ ਨੇ, Joint Director Engineering Wing ਪੰਜਾਬ Agriculture Department ਦੇ, ਉਹ ਸੀਆਰਐਮ ਦੇ ਮਸ਼ੀਨਾਂ ਦੇ ਨੋਡਲ ਅਫਸਰ ਵੀ ਨੇ। ਉਹਨਾਂ ਦੇ ਨਾਲ ਜਦੋਂ ਇੱਕ ਅਖਬਾਰ ਨੇ ਗੱਲ ਕੀਤੀ ਤਾਂ ਉਹਨਾਂ ਨੇ ਮੰਨਿਆ ਕਿ ਹਾਂ, ਕਾਫੀ ਮਸ਼ੀਨਾਂ ਸਾਡੀਆਂ ਉਹ ਪੁਰਾਣੀਆਂ ਹੋ ਗਈਆਂ ਨੇ, ਉਹ ਕੰਡਮ ਹੋ ਗਈਆਂ ਨੇ, ਉਹ ਵਰਤੋਂ ਨਹੀਂ ਆ ਸਕਦੀਆਂ। ਉਹਨਾਂ ਦੇ ਮੁਤਾਬਿਕ ਤਿੰਨ ਚਾਰ ਸਾਲ ਹੀ ਇੱਕ ਮਸ਼ੀਨ ਦੀ ਉਮਰ ਹੁੰਦੀ ਹੈ, ਮਿਆਦ ਹੁੰਦੀ ਹੈ, ਜਦੋਂ ਉਹ ਵਰਤੀ ਜਾ ਸਕਦੀ ਹੈ, ਠੀਕ ਠਾਕ ਰਿਜ਼ਲਟ ਦੇ ਸਕਦੀ ਹੈ। ਉਸ ਤੋਂ ਬਾਅਦ ਭਾਰੀ ਵਰਤੋਂ ਕਰਕੇ, ਕਿਉਂਕਿ ਇਹ ਵੀਹ ਪੱਚੀ ਦਿਨਾਂ ਦੇ ਅੰਦਰ ਅੰਦਰ ਹੀ ਇਹਨਾਂ ਦੀ ਵਰਤੋਂ ਹੁੰਦੀ ਹੈ, ਉਸ ਵੀਹ ਪੱਚੀ ਦਿਨਾਂ ਦੇ ਅੰਦਰ ਅੰਦਰ ਹੀ ਪਰਾਲੀ ਨੂੰ ਸਾਂਭਿਆ ਜਾਣਾ ਹੁੰਦਾ ਹੈ, ਇਸ ਲਈ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ, ਹੈਵੀ ਯੂਜ਼ ਹੁੰਦੀ ਹੈ। ਇਸ ਕਰਕੇ ਮਸ਼ੀਨਾਂ ਤਿੰਨ ਚਾਰ ਸਾਲ ਹੀ ਕੱਟਦੀਆਂ ਨੇ। ਉਸ ਤੋਂ ਬਾਅਦ ਨਵੀਂ ਤਕਨੀਕ ਆ ਜਾਂਦੀ ਹੈ, ਉਹਦੇ ਕਰਕੇ ਵੀ ਆਬਸੋਲੀਟ ਹੋ ਜਾਂਦੀਆਂ ਨੇ, ਖਰਾਬ ਵੀ ਹੋ ਜਾਂਦੀਆਂ ਨੇ ਭਾਰੀ ਵਰਤੋਂ ਕਰਕੇ। ਇਸ ਕਰਕੇ ਇਹ ਗਿਣਤੀ ਇੰਨੀ ਜ਼ਿਆਦਾ ਹੈ ਮਸ਼ੀਨਾਂ ਦੇ ਖਰਾਬ ਹੋਣ ਦੀ। ਲੇਕਿਨ ਉਹ ਕਹਿੰਦੇ ਅਸੀਂ ਸੱਤ ਹੌਟਸਪੌਟ ਜ਼ਿਲ੍ਹੇ ਆਇਡੈਂਟੀਫਾਈ ਕੀਤੇ ਨੇ। ਬਠਿੰਡਾ ਹੈ, ਮੋਗਾ, ਫਿਰੋਜ਼ਪੁਰ ਹੈ, ਬਰਨਾਲਾ, ਸੰਗਰੂਰ, ਮਾਨਸਾ, ਫਰੀਦਕੋਟ, ਇਹ ਹੌਟਸਪੌਟ ਜ਼ਿਲ੍ਹੇ ਨੇ। ਇੱਥੇ ਅਸੀਂ ਜ਼ਿਆਦਾ ਮਸ਼ੀਨਾਂ ਉਹ ਮੁਹੱਈਆ ਕਰਾਈਆਂ ਨੇ ਤਾਂ ਕਿ ਇਸ ਇਲਾਕੇ ਦੇ ਵਿੱਚ ਜਲਦੀ ਇਸ ਪ੍ਰੋਬਲਮ ਨੂੰ ਨਜਿੱਠਿਆ ਜਾ ਸਕੇ। ਫਿਰ ਕੰਟੈਕਟ ਪੁਆਇੰਟ ਡਿਟੇਲ, ਕੰਟੈਕਟ ਨੰਬਰਾਂ ਦੀ ਡਿਟੇਲ ਅਸੀਂ ਕਿਸਾਨਾਂ ਨੂੰ ਕੈਂਪਾਂ ਦੇ ਵਿੱਚ ਦੇ ਰਹੇ ਹਾਂ ਵੀ ਆਹ ਨੰਬਰ ਹੈ, ਇੱਥੇ ਛੋਟਾ ਕਿਸਾਨ ਉਹ ਜਾ ਕੇ ਸੰਪਰਕ ਕਰ ਸਕਦਾ ਹੈ। ਅਸੀਂ ਮਹਿਕਮਾ ਉਹਨਾਂ ਨੂੰ ਮਸ਼ੀਨਾਂ ਮੁਹੱਈਆ ਕਰਾ ਦੇਵੇਗਾ, ਉਹ ਪਰਾਲੀ ਆਪਣੀ ਸਾਂਭ ਸਕਦੇ ਨੇ। ਕੱਲ੍ਹ ਜੋ ਕਿਸਾਨਾਂ ਦਾ ਧਰਨਾ ਅੰਮ੍ਰਿਤਸਰ ਦੇ ਵਿੱਚ ਲੱਗਣਾ ਸੀ, ਉਹਦੇ ਵਿੱਚ ਵੀ ਉੱਥੋਂ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਿਨਹਾ ਨੇ ਜਦੋਂ ਕਿਸਾਨਾਂ ਨੂੰ ਐਡਰੈਸ ਕਰ ਰਹੇ ਸੀ ਤਾਂ ਉਹਨਾਂ ਬਾਕੀ ਮੁੱਦਿਆਂ ਦੇ ਨਾਲ ਨਾਲ ਉਸ ਇਕੱਠ ਦੇ ਵਿੱਚ ਇਹਨਾਂ ਕੰਟੈਕਟ ਨੰਬਰਾਂ ਦੀ ਜਾਣਕਾਰੀ ਵੀ ਦਿੱਤੀ ਸਾਰੇ ਕਿਸਾਨਾਂ ਨੂੰ, ਤਾਂ ਕਿ ਉਹਨਾਂ ਕੰਟੈਕਟ ਨੰਬਰਾਂ ਤੇ ਸੰਪਰਕ ਕਰਕੇ ਛੋਟੇ ਕਿਸਾਨ ਉਹ ਮਸ਼ੀਨਾਂ ਸਰਕਾਰ ਤੋਂ ਲੈ ਸਕਦੇ ਨੇ ਤੇ ਸਰਕਾਰ ਉੱਥੇ ਜਾ ਕੇ ਉਹਨਾਂ ਦੀ ਪਰਾਲੀ ਨੂੰ ਸਾਂਭ ਸਕਦੀ ਹੈ, ਉਹਨੂੰ ਉੱਥੇ ਨਜਿੱਠਣ ਨਾਲ ਕਿਸਾਨਾਂ ਦੀ ਮਦਦ ਕਰ ਸਕਦੀ ਹੈ, ਉਹਨਾਂ ਨੂੰ ਅੱਗ ਲਾਉਣ ਦੀ ਲੋੜ ਨਹੀਂ ਪਵੇਗੀ।
ਹੁਣ ਮਸਲਾ ਫੇਰ ਉੱਥੇ ਹੀ ਆ ਜਾਂਦਾ ਹੈ ਕਿ ਇਸ ਬਾਰੇ ਗੱਲਾਂ ਤਾਂ ਲਗਾਤਾਰ ਪਿਛਲੇ ਅੱਠ ਦਸ ਸਾਲਾਂ ਤੋਂ ਬਹੁਤ ਹੋ ਰਹੀਆਂ ਨੇ, ਲੇਕਿਨ ਇਹ ਸਮੱਸਿਆ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ। ਹਰ ਸਾਲ ਸਰਕਾਰਾਂ ਇਹਨੂੰ ਨਜਿੱਠਣ ਬਾਰੇ ਅੰਡਰਟੇਕਿੰਗ ਵੀ ਦਿੰਦੀਆਂ ਨੇ, ਹਲਫਨਾਮੇ ਵੀ ਦਿੰਦੀਆਂ ਨੇ, ਲੇਕਿਨ ਕਿਸਾਨ ਜਿਹੜੇ ਨੇ ਉਹ ਇਸ ਨੂੰ ਆਪਣੀ ਮਜ਼ਬੂਰੀ ਦਾ ਦੱਸ ਕੇ ਇਸ ਤੋਂ ਪਿੱਛੇ ਹਟਣ ਨੂੰ ਤਿਆਰ ਨਹੀਂ। ਉਹ ਇਹਦੇ ਲਈ ਮੁਆਵਜ਼ਾ ਮੰਗਦੇ ਨੇ। ਉਹ ਕਹਿੰਦੇ ਨੇ ਕਿ ਸਰਕਾਰ ਸਾਨੂੰ ਨਗਦ ਪੈਸੇ ਦੇਵੇ ਤਾਂ ਹੀ ਅਸੀਂ ਪਰਾਲੀ ਨੂੰ ਅੱਗ ਲਾਉਣਾ ਬੰਦ ਕਰਾਂਗੇ। ਸਰਕਾਰ ਨਗਦ ਪੈਸੇ ਦੇਣ ਦੀ ਜਗ੍ਹਾ ਤੇ ਉਹਨਾਂ ਨੂੰ ਉਹ ਮਸ਼ੀਨਾਂ ਸਸਤੀਆਂ ਸਪਲਾਈ ਕਰਨ ਦੇ ਵਿੱਚ ਹੱਕ ਵਿੱਚ ਹੈ। ਇਸੇ ਕਰਕੇ ਸਕੀਮ ਚਲਾਈ ਗਈ ਹੈ ਕਿ ਪੰਜਾਹ ਪਰਸੈਂਟ ਤੋਂ ਅੱਸੀ ਪਰਸੈਂਟ ਤੱਕ subsidy ਮਿਲੂਗੀ, ਇਹ ਮਸ਼ੀਨ, ਇਹ ਸੰਦ ਤੁਹਾਡਾ ਬਣ ਜਾਏਗਾ। ਪਿੰਡ ਨੇ ਸਾਂਝਾ ਲੈਣਾ ਹੈ, ਸਾਂਝਾ ਲੈ ਲਵੇ, ਪੰਚਾਇਤ ਲੈ ਲਵੇ, ਕੋਆਪਰੇਟਿਵ ਸੁਸਾਇਟੀ ਲੈ ਲਵੇ, ਰਲ ਮਿਲ ਕੇ ਸਾਂਝਾ ਸੰਦ ਬਣਾ ਲਓ ਤੇ ਉਹਨੂੰ ਵਰਤੋ, ਤਾਂ ਕਿ ਛੋਟੇ ਕਿਸਾਨ ਦੇ ਉੱਤੇ ਭਾਰ ਵੀ ਨਾ ਪਵੇ ਤੇ ਪਰਾਲੀ ਨਾਲ ਨਜਿੱਠਣ ਦਾ ਇਹ ਸਮੱਸਿਆ ਦਾ ਹੱਲ ਵੀ ਕੱਢਿਆ ਜਾ ਸਕੇ। ਚਾਹੇ ਕਿਸਾਨ ਇਹਨੂੰ ਮਜ਼ਬੂਰੀ ਕਹਿੰਦੇ ਨੇ, ਚਾਹੇ ਇਹ ਵੀ ਕਿਹਾ ਜਾਂਦਾ ਹੈ ਕਿ ਦਿੱਲੀ ਨੂੰ ਇਹਦਾ ਨੁਕਸਾਨ ਬਹੁਤ ਝੱਲਣਾ ਪੈਂਦਾ ਹੈ, ਪਰ ਇਹ ਕਿਸਾਨ ਵੀ ਭੁੱਲ ਜਾਂਦੇ ਨੇ, ਇਹ ਪੰਜਾਬ ਦੇ ਲੋਕ ਵੀ ਭੁੱਲ ਜਾਂਦੇ ਨੇ ਕਿ ਜੇ ਧੂਆਂ ਇੱਥੇ ਲੱਗ ਉੱਠਦਾ ਹੈ, ਅੱਗ ਇੱਥੇ ਲਾਈ ਜਾਂਦੀ ਹੈ, ਉਹਦਾ ਨੁਕਸਾਨ ਪੰਜਾਬ ਦੇ ਵਿੱਚ ਵੀ ਓਨਾ ਹੀ ਹੁੰਦਾ ਹੈ। ਠੀਕ ਹੈ, ਸਾਡਾ ਪ੍ਰਦੂਸ਼ਣ ਬਾਕੀ ਚੀਜ਼ਾਂ ਨਾਲ, ਵਹੀਕਲ ਨਾਲ, ਕੰਸਟਰਕਸ਼ਨ ਨਾਲ, ਉਹਨਾਂ ਚੀਜ਼ਾਂ ਓਨਾ ਜ਼ਿਆਦਾ ਨਹੀਂ ਹੈ ਜਿੰਨਾ ਦਿੱਲੀ ਦਾ ਹੈ। ਇਸ ਕਰਕੇ ਸ਼ਾਇਦ ਸਾਨੂੰ ਓਨਾ ਜ਼ਿਆਦਾ ਇਹਦਾ ਖਤਰਾ ਮਹਿਸੂਸ ਨਹੀਂ ਹੁੰਦਾ ਜਾਂ ਅਸਰ ਦਿਖਾਈ ਨਹੀਂ ਦਿੰਦਾ, ਪਰ ਉਹ ਜਿਹੜੇ ਪਾਰਟੀਕਲ ਨੇ, ਉਹ ਜਿਹੜਾ ਧੂਆਂ, ਜੋ ਰਾਖ ਹੈ, ਉਹ ਹਵਾ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਵੀ ਉਵੇਂ ਹੀ ਡਿੱਗਦੀ ਹੈ ਜਿਵੇਂ ਸ਼ਾਇਦ ਦਿੱਲੀ ਡਿੱਗਦੀ ਹੋਵੇ। ਸਾਡੇ ਬੱਚੇ ਵੀ ਸਾਹ ਲੈਣ ਦੇ ਵਿੱਚ ਓਨਾ ਹੀ ਤੰਗ ਮਹਿਸੂਸ ਹੁੰਦੇ ਨੇ ਜਿੰਨਾ ਸ਼ਾਇਦ ਦਿੱਲੀ ਦੇ ਹੁੰਦੇ ਹੋਣ। ਇੱਥੋਂ ਦੇ ਜਿਨ੍ਹਾਂ ਨੂੰ ਸਾਹ ਦੀਆਂ ਬਿਮਾਰੀਆਂ ਨੇ, ਉਹ ਲੋਕ ਵੀ ਓਨਾ ਹੀ ਪਰੇਸ਼ਾਨ ਹੁੰਦੇ ਨੇ, ਸਗੋਂ ਵੱਧ ਪਰੇਸ਼ਾਨ ਹੁੰਦੇ ਨੇ, ਕਿਉਂਕਿ ਇੱਥੇ ਅੱਗ ਲੱਗਣ ਨਾਲ ਧੂਆਂ ਇੱਥੇ ਦੇ ਲੋਕਾਂ ਨੂੰ ਵੀ ਓਨਾ ਹੀ ਨੁਕਸਾਨ ਪਹੁੰਚਾਉਂਦਾ ਹੈ ਜਿੰਨਾ ਸ਼ਾਇਦ ਦਿੱਲੀ ਦੇ ਲੋਕਾਂ ਨੂੰ ਪਹੁੰਚਾਉਂਦਾ ਹੋਵੇ। ਸੋ ਇਹ ਸਾਡੇ ਸਾਰਿਆਂ ਦੇ ਲਈ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਦਿੱਲੀ ਜਾਂ ਕਿਸੇ ਹੋਰ ਸਟੇਟ ਵਾਸਤੇ ਹੈ ਕਿ ਅਸੀਂ ਇਸ ਪ੍ਰੋਬਲਮ ਨੂੰ ਨਜਿੱਠੀਏ, ਇਹਦਾ ਸਾਹਮਣਾ ਕਰੀਏ। ਜੇ ਸਰਕਾਰ ਇੰਨੀ ਦ੍ਰਿੜਤਾ ਨਾਲ ਇਹ ਕਹਿੰਦੀ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤਾਂ ਹੋ ਸਕਦਾ ਇਸ ਸਾਲ ਅੱਗਾਂ ਲੱਗਣ ਦੇ ਕੇਸ ਘਟਣ, ਇਕੱਲੇ ਕੇਸ ਹੀ ਨਾ ਘਟਣ ਜਿਵੇਂ ਪਿਛਲੇ ਦੋ ਸਾਲ 'ਚ ਘਟੇ ਨੇ, ਜਿਹੜਾ ਰਕਬਾ ਹੈ ਅੱਗ ਲੱਗਣ ਨਾਲ ਉਹ ਵੀ ਘਟੇ, ਉਹ ਵੀ ਨੀਚੇ ਆਵੇ, ਤਾਂ ਕਿ ਉਹਦਾ ਅਸਰ ਅਸੀਂ ਆਪਣੇ ਵਾਤਾਵਰਣ ਦੇ ਵਿੱਚ ਖੁਦ ਦੇਖ ਸਕੀਏ, ਮਹਿਸੂਸ ਕਰ ਸਕੀਏ ਕਿ ਹਾਂ, ਵਾਕਿਆ ਹੀ ਸਰਕਾਰ ਸੰਜੀਦਾ ਹੈ। ਜੇ ਵੀਹ ਹਜ਼ਾਰ ਵੀਹ ਹਜ਼ਾਰ ਮਸ਼ੀਨਾਂ ਵੰਡਣੀਆਂ ਸੀ ਤਾਂ ਮੇਰਾ ਖਿਆਲ ਹੁਣ ਤੱਕ ਵੰਡੀਆਂ ਜਾ ਚੁੱਕੀਆਂ ਹੋਣੀਆਂ ਚਾਹੀਦੀਆਂ ਸੀ, ਹਜੇ ਸਿਰਫ ਛੇ ਹਜ਼ਾਰ ਹੀ ਵੰਡੀਆਂ ਨੇ। ਕੀ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਇਹ ਟੀਚਾ ਪੂਰਾ ਕੀਤਾ ਜਾ ਸਕਦਾ ਹੈ ਤਾਂ ਕਿ ਸੀਜ਼ਨ ਤੋਂ ਪਹਿਲਾਂ ਪਹਿਲਾਂ ਉਹ ਮਸ਼ੀਨਾਂ ਗਰਾਊਂਡ ਤੇ ਜਾਣ, ਜ਼ਮੀਨ ਤੇ ਜਾਣ ਤੇ ਉਹਨਾਂ ਦੀ ਵਰਤੋਂ ਕੀਤੀ ਜਾ ਸਕੇ? ਜੋ ਇੱਕ ਤਿਹਾਈ ਮਸ਼ੀਨਾਂ ਕੰਡਮ ਨੇ ਜਾਂ ਖਰਾਬ ਨੇ, ਉਹਨਾਂ ਦੀ ਘਾਟ ਸ਼ਾਇਦ ਇਹ ਟੀਚੇ ਨੂੰ ਪੂਰਾ ਕਰਕੇ ਹੀ ਪੂਰੀ ਕੀਤੀ ਜਾ ਸਕਦੀ ਹੈ। ਇਹਦੇ ਉੱਤੇ ਵੀ ਸਰਕਾਰ ਨੂੰ ਕੰਮ ਕਰਨ ਦੀ ਲੋੜ ਹੈ।
ਉਮੀਦ ਹੈ ਕਿ ਸਰਕਾਰ ਜਿੰਨਾ ਕਹਿ ਰਹੀ ਹੈ ਓਨਾ ਹੀ ਤਨਦੇਹੀ ਨਾਲ ਜ਼ਮੀਨ ਦੇ ਉੱਤੇ ਕੋਸ਼ਿਸ਼ ਕਰੇਗੀ, ਕਿਸਾਨ ਵੀ ਸਾਥ ਦੇਣਗੇ ਤੇ ਇਸ ਸਾਲ ਇਹ ਪ੍ਰੋਬਲਮ ਜਿਹੜੀ ਹੈ ਉਹ ਇਸ ਸਮੱਸਿਆ ਦੇ ਉੱਪਰ ਕਾਬੂ ਪਾ ਲਿਆ ਜਾਏਗਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਸਮੱਸਿਆ ਨੂੰ ਜੜੋਂ ਹੀ ਖਤਮ ਕੀਤਾ ਜਾ ਸਕੇ ਤੇ ਸਾਰੇ ਲੋਕ ਚੈਨ ਦਾ ਸਾਹ ਲੈ ਸਕਣ, ਖੁੱਲੀ ਹਵਾ ਦੇ ਵਿੱਚ, ਸਾਫ਼ ਹਵਾ ਦੇ ਵਿੱਚ ਸਾਹ ਲੈ ਸਕਣ। ਧੰਨਵਾਦ।